ਸੁਖਬੀਰ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਇਹ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਅੱਜ ਇੱਕ ਇਕੱਤਰਤਾ ਹੋਈ ਸਿੰਘ ਸਾਹਿਬਾਨਾਂ ਦੀ, ਜਿਸ ਦੇ ਵਿੱਚ ਇਹ ਫੈਸਲਾ ਸੁਣਾ ਦਿੱਤਾ ਗਿਆ। ਪਰ ਇਹ ਫੈਸਲਾ ਕਿੰਨਾ ਕੁ ਪੰਥ ਦੇ ਅਨੁਕੂਲ ਹੈ? ਕੀ ਪੰਥ ਇਸ ਫੈਸਲੇ ਨੂੰ ਪ੍ਰਮਾਣ ਕਰਦਾ ਹੈ? ਕੀ ਇਸ ਫੈਸਲੇ ਦੇ ਨਾਲ ਪੰਥ ਸੰਤੁਸ਼ਟ ਹੈ? ਕੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਇਹ ਫੈਸਲਾ ਵਾਜਬ ਹੈ? ਬੜੇ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਤਨਖਾਹੀਆ ਕਰਾਰ ਦਿੱਤਾ ਗਿਆ, ਅਜੇ ਬੁਲਾ ਕੇ ਸਜ਼ਾ ਲਾਉਣੀ ਬਾਕੀ ਹੈ। ਇਸ ਬਾਰੇ ਚਰਚਾ ਚੱਲਦੀ ਪਈ ਹੈ ਔਰ ਇਸ ਬਾਰੇ ਚਰਚਾ ਅਸੀਂ ਵੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਰਦਾਰ ਹਰਜਿੰਦਰ ਸਿੰਘ ਜਿੰਦਾ। ਸਰਦਾਰ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿੰਦਾ ਸਾਹਿਬ, ਅੱਜ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ। ਤੁਸੀਂ ਇਸ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ।
ਜਿਹੜਾ ਤਾਂ ਇਹਨੂੰ ਅੱਜ ਜਥੇਦਾਰ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਨਾ, ਉਹਦੇ 'ਚ ਇਹਨਾਂ ਨੇ ਇੱਕ ਤਾਂ ਜਿਹੜੀ ਦੇਰੀ ਕੀਤੀ ਹੈ, ਉਹ ਤਾਂ ਕਿਉਂਕਿ ਇਹਨਾਂ ਨੂੰ ਆਪਸ 'ਚ ਸਲਾਹ ਕਰਨੀ ਪਈ ਹੋਣੀ ਹੈ ਇਹ ਸਾਰਾ ਕੁਝ, ਕਿਉਂਕਿ ਬਾਦਲ ਦੇ ਮੁਤਾਬਕ ਬਾਦਲ ਨੂੰ ਪੁੱਛ ਕੇ ਕਿ ਆਪਾਂ ਕੀ ਕਰ ਸਕਦੇ ਹਾਂ, ਇਹਦੇ 'ਚ ਕੀ ਹੋ ਸਕਦਾ, ਸਾਰਿਆਂ ਤੋਂ ਸਲਾਹ ਲੈ ਕੇ, ਕਿਉਂਕਿ ਅਸਲ ਮੋਟਿਵ ਤੇ ਉਹਨਾਂ ਦਾ ਉਹਨੂੰ ਬਚਾਉਣਾ ਹੀ ਹੈ ਨਾ, ਉਹਨੂੰ ਬਚਾਉਣ ਦੇ ਲਈ ਸਾਰਾ ਯਤਨ ਹੋ ਰਹੇ ਆ। ਤੇ ਕਿਉਂਕਿ ਜਿਹੜੇ ਇਹ ਸਾਰੇ ਇਸ ਵੇਲੇ ਜਿੰਨੇ ਅਦਾਰਿਆਂ ਤੋਂ ਜਿੰਨੀ ਇਸ ਚੀਜ਼ ਨੂੰ ਲੈ ਕੇ ਗੰਭੀਰਤਾ ਦਿਖਾਈ ਜਾ ਰਹੀ ਹੈ, ਉਹਦੇ 'ਚ ਕਿਤੇ ਨਾ ਕਿਤੇ ਤਾਂ ਸਾਨੂੰ ਇਹ ਲੱਗਦਾ ਹੈ ਕਿ ਉਹਨਾਂ ਨੇ ਉਹਨੂੰ ਬਚਾਉਣ ਦੇ ਲਈ ਕੋਈ ਤਰੀਕਾ ਬਣਾ ਲਿਆ, ਇਸ ਕਰਕੇ ਉਹਨੂੰ ਦੇਰੀ ਕੀਤੀ ਹੈ। ਬਾਕੀ ਜਿਹੜਾ ਤਨਖਾਹੀਆ ਕਰਾਰ ਕਰਨਾ ਹੈ, ਉਹ ਤਾਂ ਇੱਕ ਸ਼ੁਰੂਆਤ ਹੈ। ਇਸ ਤੋਂ ਬਾਅਦ ਤਾਂ ਅਗਲਾ ਕੰਮ ਇਹ ਹੋਣਾ ਚਾਹੀਦਾ ਹੈ ਕਿ ਇਸ ਬੰਦੇ ਨੂੰ ਜਿੰਨੇ ਇੰਨੇ ਵੱਡੇ ਗੁਨਾਹ ਕੀਤੇ ਹੈ ਜਾਂ ਜਿੰਨਾ ਇਹਨੇ ਪੰਥ ਦਾ, ਕੌਮ ਦਾ ਨੁਕਸਾਨ ਕੀਤਾ ਹੈ, ਇਹਨੂੰ ਤਾਂ ਪੰਥ ਚੋਂ ਛੇਕਣਾ ਚਾਹੀਦਾ। ਇਹਨੂੰ ਪੰਥ ਚੋਂ ਛੇਕਣਾ ਚਾਹੀਦਾ ਹੈ। ਜੇ ਇਹਦੇ ਚ ਗੈਰਤ ਨਾਮ ਦੀ ਕੋਈ ਇੱਕ ਚਿਣਕ ਵੀ ਹੈਗੀ ਹੈ ਸੁਖਬੀਰ ਬਾਦਲ ਦੇ ਵਿੱਚ, ਤੇ ਇਹਨੂੰ ਸਿਆਸਤ ਤੋਂ ਸੰਨਿਆਸ ਲੈਣਾ ਚਾਹੀਦਾ। ਤੇ ਜਿੰਨੇ ਹੁਣ ਗੱਲ ਇਹ ਹੈਗੀ ਹੈ ਕਿ ਜਿਹੜਾ ਤਾਂ ਫੜਿਆ ਗਿਆ ਉਹ ਚੋਰ, ਜਿਹੜਾ ਨਾ ਫੜਿਆ ਗਿਆ ਉਹ ਹੁਣ ਇਹਦੇ ਮਗਰ ਲੁੱਕ ਕੇ ਇਹਨੂੰ ਗਾਲਾਂ ਕੱਢਣ ਡਿਆ। ਅਸਲ 'ਚ ਤਾਂ ਜਿੰਨੇ ਇਹਦੇ ਨਾਲ ਉਸ ਵੇਲੇ ਦੋਸ਼ੀ ਸੀਗੇ ਨਾ, ਜਿੰਨੇ ਪੁਰਾਣੇ ਲੀਡਰ ਇਹਦੇ ਹੱਕ 'ਚ ਭੁਗਤਦੇ ਰਹੇ ਨੇ, ਇਹਨਾਂ ਸਾਰਿਆਂ ਨੂੰ ਦੋਸ਼ੀ ਕਰਾਰ ਦੇਣਾ ਚਾਹੀਦਾ।
ਤੁਸੀਂ ਬਾਗੀ ਧੜੇ ਬਾਰੇ ਗੱਲ ਕਰ ਰਹੇ ਹੋ?
ਮੁਆਫੀਆਂ ਦਿੱਤੀਆਂ ਨੇ, ਚਾਹੇ ਉਹ ਜਥੇਦਾਰ ਵੀ ਰਹੇ ਨੇ, ਉਹ ਸਾਰੇ ਦੋਸ਼ੀ ਨੇ, ਉਹਨਾਂ ਸਾਰਿਆਂ ਨੂੰ ਪੰਥ ਚੋਂ ਛੇਕਣਾ ਚਾਹੀਦਾ।
ਤੁਸੀਂ ਇੱਥੇ ਬਾਗੀ ਧੜੇ ਦੀ ਗੱਲ ਕਰ ਰਹੇ ਸੀ?
ਬਾਗੀ ਧੜਾ ਹੋਵੇ, ਚਾਹੇ ਬਾਦਲ ਦੇ ਨਾਲ ਜਿਹੜੇ ਹੁਣ ਬੈਠੇ ਨੇ ਉਹ ਬੰਦੇ ਹੋਣ, ਸਾਰੇ ਹੀ ਜਿੰਨੇ ਵੀ ਹੁਣ ਤੱਕ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਰਹੇ ਨੇ, ਨੁਕਸਾਨ ਕੀਤਾ ਜਿਨ੍ਹਾਂ ਨੇ ਕੌਮ ਦਾ, ਗੱਦਾਰੀਆਂ ਕੀਤੀਆਂ ਨੇ ਜਿਨ੍ਹਾਂ ਨੇ, ਉਹਨਾਂ ਸਾਰਿਆਂ ਨੂੰ ਕੋੜੇ ਪੈਣੇ ਚਾਹੀਦੇ ਆ। ਪੰਥ ਤੋਂ ਛੇਕਣਾ ਚਾਹੀਦਾ ਉਹਨਾਂ ਨੂੰ। ਉਹਨਾਂ ਦੇ ਸਿਰਾਂ ਤੇ ਪੱਗਾਂ ਦਾ ਉਹਨਾਂ ਨੂੰ ਅਧਿਕਾਰ ਨਹੀਂ ਹੈਗਾ, ਉਹ ਭੇਖੀ ਨੇ, ਉਹਨਾਂ ਸਾਰਿਆਂ ਨੂੰ ਪੰਥ ਚੋਂ ਛੇਕਣਾ ਚਾਹੀਦਾ।
ਅੱਛਾ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਮੇਰਾ ਇੱਕ ਸਵਾਲ ਇਹ ਵੀ ਮੈਂ ਤੁਹਾਨੂੰ ਪੁੱਛਣਾ ਜ਼ਰੂਰੀ ਸਮਝਦਾ, ਕਿਉਂਕਿ ਲੰਘੇ ਕੱਲ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਕਾਰਜਕਾਰੀ ਪ੍ਰਧਾਨ ਲਗਾ ਦਿੱਤੇ ਗਏ। ਅਚਾਨਕ ਹੀ ਇਹ ਫੈਸਲਾ ਆਇਆ, ਉਸ ਤੋਂ ਬਾਅਦ ਵੀ ਅਚਾਨਕ ਹਾਹਾਕਾਰ ਮਚ ਗਈ। ਕੀ ਇਹ ਸਮਝਦੇ ਹੋ ਤੁਸੀਂ ਕਿ ਸੁਖਬੀਰ ਸਿੰਘ ਬਾਦਲ ਨੂੰ ਅੰਦਾਜ਼ਾ ਸੀ, ਅੰਦੇਸ਼ਾ ਸੀ ਕਿ ਆਉਣ ਵਾਲੇ ਕੱਲ ਯਾਨੀ ਕਿ ਅੱਜ ਦੀ ਤਰੀਕ ਨੂੰ ਇਹ ਸਭ ਕੁਝ ਹੋ ਸਕਦਾ ਹੈ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ ਹੈ?
ਨਹੀਂ, ਦੇਖੋ, ਮੈਂ ਦੱਸ ਤੇ ਰਿਹਾ, ਜਿਹੜੀ ਇੰਨੀ ਦੇਰੀ ਹੋਈ ਹੈ ਨਾ, ਉਹਦੇ ਪਿੱਛੇ ਇਹਨਾਂ ਦੀਆਂ ਆਪਸ 'ਚ ਜਿਹੜੀਆਂ ਸਲਾਹਾਂ ਹੋ ਰਹੀਆਂ ਸੀਗੀਆਂ, ਜਿਹੜੀ ਚਰਚਾ 'ਚ ਲੱਗੇ ਹੋਏ ਸੀਗੇ, ਉਹ ਸਭ ਇਹਨਾਂ ਦਾ ਪ੍ਰੋਟੋਕੋਲ ਹੈ।
ਤੁਹਾਡੇ ਮੁਤਾਬਿਕ ਇਹ Pre Planned ਸੀਗਾ?
ਹਾਂ, ਇਹ ਸਭ ਪਲੈਨਿੰਗ ਦਾ ਪਾਰਟ ਹੈ ਉਹਨਾਂ ਦਾ, ਇਹ ਪ੍ਰੋਟੋਕੋਲ ਹੈ। ਭੂੰਦੜ ਕਿਹੜਾ ਦੁੱਧ ਦਾ ਧੋਤਾ ਹੈਗਾ? ਉਹਦੀਆਂ ਕਰਤੂਤਾਂ ਦੇਖ ਲਓ, ਉਹਦੇ ਇੰਟਰਵਿਊ ਸੁਣ ਲਓ ਬਿਠਾ ਕੇ, ਉਹਦੀ ਗੱਲਾਂ ਸੁਣ ਲਓ। ਇਹ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ। ਇਹਨਾਂ ਤੇ ਕਿਸੇ ਤੇ ਰਹਿਮ ਨਹੀਂ ਕਰਨਾ ਚਾਹੀਦਾ, ਨਾ ਕੌਮ ਇਹਨਾਂ ਬਾਰੇ ਕੋਈ ਭੁਲੇਖਾ ਰੱਖਦੀ ਹੈ।
ਉਂਝ ਵੈਸੇ ਭੂੰਦੜ ਸਾਹਿਬ ਬਾਰੇ ਵੀ ਤੁਸੀਂ ਗੱਲ ਕਰ ਰਹੇ ਹੋ, ਬਲਵਿੰਦਰ ਸਿੰਘ ਭੂੰਦੜ ਬਾਰੇ ਵੀ ਗੱਲ ਕਰ ਰਹੇ ਹੋ, ਕਿਉਂ ਤੁਹਾਨੂੰ ਉਹ ਪ੍ਰਮਾਣਿਤ ਨਹੀਂ ਹੈਗੇ, ਇਹ ਵੀ ਕੇਰਾਂ ਦੱਸਿਓ। ਤੁਸੀਂ ਕਿਹਾ ਕਿ ਉਹਦੀਆਂ ਵੀ ਕਰਤੂਤਾਂ ਐਵੇਂ ਦੀਆਂ, ਇਹੋ ਜਿਹਾ ਕੀ ਹੈ ਮਤਲਬ ਉਹਦੇ 'ਚ?
ਦੇਖੋ ਨਾ, ਲਾਸਟ ਇੰਟਰਵਿਊ ਉਹਨਾਂ ਦੀਆਂ ਆਈਆਂ, ਜਿਹੜਾ ਉਹਨਾਂ ਨੇ ਆਪਣੀ ਸਪਸ਼ਟੀਕਰਨ ਦੇ ਵਿੱਚ ਪੂਰੇ ਮਤਲਬ ਜ਼ੋਰ ਲਾਇਆ ਫਾਰਗ ਕਰਨ ਨੂੰ ਬਾਦਲ ਨੂੰ, ਚੀਜ਼ਾਂ ਨੂੰ ਲੈ ਕੇ, ਜਿਸ ਹਿਸਾਬ ਨਾਲ ਉਹ ਸਪਸ਼ਟੀਕਰਨ ਦਿੰਦੇ ਆ, ਜਿੱਦਾਂ ਉਹ ਬਾਕੀਆਂ ਨੂੰ ਦੋਸ਼ੀ ਕਰਾਰ ਕਰਦੇ ਨੇ ਜਿਹੜੇ ਉਹਨਾਂ ਨੂੰ ਹੁਣ ਛੱਡ ਕੇ ਚਲੇ ਗਏ ਆ, ਤੇ ਇੱਥੋਂ ਪਤਾ ਲੱਗਦਾ ਨਾ ਸਭ ਦੀ ਰਲੀ ਮਿਲੀ ਸੀਗੀ। ਇਹ ਸਭ ਰਲ ਮਿਲ ਕੇ ਇੱਕ ਦੂਜੇ ਨੂੰ ਖਾ ਰਹੇ ਸੀਗੇ, ਕੌਮ ਦਾ ਨੁਕਸਾਨ ਕਰ ਰਹੇ ਸੀਗੇ, ਦਿੱਲੀ ਨੂੰ ਖੁਸ਼ ਕਰਨ 'ਚ ਲੱਗੇ ਹੋਏ ਸੀਗੇ। ਇਹਨਾਂ ਨੇ ਤਾਂ ਕੋਈ ਘਰ ਨਹੀਂ ਛੱਡਿਆ ਸਿੱਖਾਂ ਦਾ ਜਿਹਦੇ ਤੇ ਇਹਨਾਂ ਦਾ ਕੋਈ ਨਾ ਕੋਈ ਇਲਜ਼ਾਮ ਨਾ ਹੋਵੇ। ਸੋ ਇਹ ਸਾਰੇ ਦੋਸ਼ੀ ਨੇ।
ਅੱਛਾ ਸਿੰਘ ਸਾਹਿਬ, ਮੈਂ ਆ ਵੀ ਪੁੱਛਣਾ ਚਾਹੁੰਦਾ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਮੰਗਾਂ ਅੱਗੇ ਰੱਖੀਆਂ ਗਈਆਂ ਸੀ, ਭਾਵੇਂ ਉਹ ਬਲਦੇਵ ਸਿੰਘ ਸਿਰਸਾ ਹੋਣ, ਭਾਵੇਂ ਉਹ ਬਾਕੀ ਜਥੇਬੰਦੀਆਂ ਦੇ ਲੀਡਰ ਹੋਣ, ਹਰ ਵਾਰ ਇਹ ਮੰਗ ਰੱਖੀ ਗਈ ਹੈ ਕਿ ਜਦੋਂ ਇਹ ਇਕੱਤਰਤਾ ਹੋਵੇ, ਇਹ ਜਨਤਕ ਤੌਰ ਤੇ ਹੋਵੇ, ਉੱਥੇ ਜਥੇਬੰਦੀਆਂ ਮੌਜੂਦ ਹੋਣ, ਲੋਕਾਂ ਦੇ ਸਾਹਮਣੇ ਇਕੱਤਰਤਾ ਕੀਤੀ ਜਾਵੇ, ਬੰਦ ਕਮਰੇ 'ਚ ਨਾ ਹੋਵੇ। ਦੂਜੀ ਗੱਲ ਸੀ ਪੰਥ ਚੋਂ ਛੇਕਿਆ ਜਾਵੇ। ਇਹ ਸਾਰੀਆਂ ਮੰਗਾਂ ਇਦਾਂ ਦੀਆਂ ਜਿਹੜੀਆਂ ਮੰਗਾਂ ਅੱਗੇ ਰੱਖ ਕੇ ਤੋਰਿਆ ਗਿਆ ਸੀਗਾ, ਪਰ ਇਸ ਦੇ ਬਾਵਜੂਦ ਫਿਲਹਾਲ ਸਿਰਫ ਕਮਰੇ 'ਚ ਬੰਦ ਕਰਕੇ ਇੱਕ ਮੀਟਿੰਗ ਤੋਂ ਬਾਅਦ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਕੀ ਤੁਸੀਂ ਇਹ ਸਾਰੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਸਾਰਾ ਸਰਾਸਰ ਬੇਈਮਾਨੀ ਹੈ। ਅੱਗੇ ਵੀ ਕਈ ਇਦਾਂ ਦੇ ਕਾਰਨਾਮੇ ਜਾਂ ਕਈ ਇਦਾਂ ਦੇ ਹਾਦਸੇ ਜਾਂ ਸਮੱਸਿਆਵਾਂ ਹੁੰਦੀਆਂ ਰਹੀਆਂ ਨੇ, ਜਿਨ੍ਹਾਂ ਵਿੱਚ ਜਦੋਂ ਬੰਦੇ ਦੋਸ਼ੀ ਫੜੇ ਜਾਂਦੇ ਨੇ, ਉਹਨਾਂ ਨੂੰ ਤਨਖਾਹੀਆ ਕਰਾਰ ਜਦੋਂ ਦਿੱਤਾ ਜਾਂਦਾ ਹੈ ਤਾਂ ਸਮਾਜਿਕ ਤੌਰ ਤੇ ਸਾਰੀ ਉਸ ਬਾਰੇ ਕਾਰਵਾਈ ਕੀਤੀ ਜਾਂਦੀ ਹੈ। ਤਖਤ ਸਾਹਿਬ ਤੇ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦੀ ਉੱਥੇ ਜਿਹੜੀਆਂ ਅੱਗੇ ਗਤੀਵਿਧੀਆਂ ਤੇ ਰੋਕ ਲੱਗਦੀ ਹੈ ਜਾਂ ਸਮਾਜਿਕ ਬਾਈਕਾਟ ਹੁੰਦਾ ਹੈ ਜਾਂ ਉਹਨਾਂ ਨੂੰ ਪੰਥ ਚੋਂ ਛੇਕਿਆ ਜਾਂਦਾ ਹੈ, ਇਹ ਸਾਰਾ ਕੁਝ ਉੱਥੇ ਸਮਾਜਿਕ ਤੌਰ ਤੇ ਹੁੰਦਾ ਹੈ। ਕਿਉਂਕਿ ਸਾਡਾ ਜਿਹੜਾ ਇੰਸਟੀਚਿਊਟ ਜਾਂ ਸਾਡੇ ਜਿਹੜੇ ਅਦਾਰੇ ਨੇ, ਇਹਨਾਂ ਦਾ ਕੋਈ ਵੀ ਨਿੱਜੀ ਤੌਰ ਦੇ ਉੱਤੇ ਕੰਮ ਨਹੀਂ ਹੈਗਾ। ਇਹ ਸਾਰਾ ਕੁਝ ਜੋ ਹੋ ਰਿਹਾ ਪੰਥਕ ਰਵਾਇਤਾਂ ਅਨੁਸਾਰ ਹੋ ਰਿਹਾ।
ਜੇ ਉਹ ਕਹਿਣ ਕਿ ਇਹ ਕਿਸੇ ਬੰਦੇ ਦੇ ਹਿਸਾਬ ਨਾਲ ਕਰਨਾ ਪੈਂਦਾ ਆ, ਤੇ ਇਹ ਬਿਲਕੁਲ ਨਹੀਂ ਹੈਗਾ। ਦੁਨੀਆ ਦਾ ਕੋਈ ਬੰਦਾ ਹੋਵੇ, ਉਹਨੂੰ ਕੋਈ ਅਧਿਕਾਰ ਨਹੀਂ ਹੈਗਾ ਕਿ ਉਹ ਰਵਾਇਤਾਂ ਤੋਂ ਇਲਾਵਾ ਕੋਈ ਹੋਰ ਕਿਸੇ ਬੰਦੇ ਦੇ ਹਿਸਾਬ ਨਾਲ ਕੋਈ ਚੀਜ਼ ਤੈਅ ਕਰੇ। ਇਸ ਚੀਜ਼ ਦੇ ਸਾਰੇ ਖਿਲਾਫ ਨੇ ਤੇ ਜਿਹੜਾ ਇਹਨਾਂ ਨੇ ਆਹ ਕੰਮ ਕੀਤਾ, ਗਲਤ ਕੀਤਾ ਆ। ਤੇ ਜੇ ਹੁਣ ਇਹਨਾਂ ਨੇ ਅਗਲੀ ਕਾਰਵਾਈ ਜਿਹੜੀ ਕਰਨੀ ਹੈ, ਜੇ ਉਹ ਸਮਾਜਿਕ ਤੌਰ ਤੇ ਨਹੀਂ ਹੁੰਦੀ, ਤੇ ਫਿਰ ਇਹਨੂੰ ਰਲੀ ਮਿਲੀ ਇਹਨਾਂ ਦੀ ਸਾਜ਼ਿਸ਼ ਹੀ ਮੰਨਿਆ ਜਾਊਗਾ, ਪਲੈਨਿੰਗ ਮੰਨੀ ਜਾਊਗੀ ਇਹਨਾਂ ਦੀ। ਤੇ ਆਪਾਂ ਉਸ ਚੀਜ਼ ਨੂੰ ਵੈਸੇ ਵੀ ਜਿਹੜਾ ਇਹਨਾਂ ਨੇ ਕਰਨਾ ਆ, ਉਹਦੇ ਸਾਨੂੰ ਪਤਾ ਅੱਗੇ ਉਹਨਾਂ ਨੇ ਕੀ, ਮਤਲਬ ਉਹਦੇ ਸਿੱਟੇ ਨਿਕਲਣੇ ਆ। ਫਿਰ ਵੀ ਸਾਡੀ ਕੋਸ਼ਿਸ਼ ਆ, ਫਿਰ ਵੀ ਸਾਡੀ ਕੋਸ਼ਿਸ਼ ਆ ਕਿ ਜੋ ਇਹਨਾਂ ਨੇ ਕਰਨਾ ਇੱਕ ਵਾਰ ਕਰ ਲੈਣ, ਉਸ ਤੋਂ ਬਾਅਦ ਆਪਣੇ ਪੰਥਕ ਤੌਰ ਤੇ ਜਿਹੜੇ ਸਾਡੇ ਜਿੰਨੇ ਵੀ ਸਰਗਰਮ ਨੇ, ਜਿੰਨੇ ਵੀ ਪੰਥ ਹਿਤੈਸ਼ੀ ਬੰਦੇ, ਜਿੰਨੇ ਪੰਥ ਨੂੰ ਲੈ ਕੇ ਦਰਦ ਰੱਖਣ ਵਾਲੇ ਲੋਕ ਨੇ, ਉਹਨਾਂ ਵੱਲੋਂ ਫਿਰ ਦੁਬਾਰਾ ਇੱਕ ਇਕੱਤਰਤਾ ਰੱਖ ਕੇ ਇਹਦੇ ਤੇ ਇੱਕ ਬਣਦੀ ਜਿਹੜੀ ਕਾਲ ਦੇ ਕੇ ਇੱਥੇ ਅਗਲਾ ਜਿਹੜਾ ਫੈਸਲਾ ਸੁਣਾਇਆ ਜਾਊਗਾ।
ਅੱਛਾ ਜਿੰਦਾ ਸਾਹਿਬ, ਮੈਂ ਇਹ ਵੀ ਪੁੱਛਣਾ ਚਾਹੁੰਦਾ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਕ ਬਹੁਤ ਵੱਡਾ ਅਹੁਦਾ ਆ, ਇੱਕ ਬੜਾ ਸਤਿਕਾਰਤ ਅਹੁਦਾ ਆ, ਤੇ ਉਸ ਅਹੁਦੇ ਦੇ ਉੱਤੇ, ਉਹਨਾਂ ਦੇ ਉੱਤੇ, ਉਹਨਾਂ ਜਥੇਦਾਰ ਸਾਹਿਬ ਦੇ ਉੱਤੇ ਸਵਾਲ ਚੁੱਕਣਾ ਇਹ ਆਪਣੇ ਆਪ ਦੇ ਵਿੱਚ ਥੋੜ੍ਹਾ ਅਸਭਿਆ ਮੰਨਿਆ ਜਾਂਦਾ ਹੈ। ਪਰ ਇਸ ਦੇ ਬਾਵਜੂਦ ਤੁਸੀਂ ਸਵਾਲ ਚੁੱਕਦੇ ਪਏ ਹੋ, ਇਸ ਦੇ ਬਾਵਜੂਦ ਕਹਿ ਰਹੇ ਹੋ ਕਿ ਮਿਲੀ ਭੁਗਤ ਹੋ ਸਕਦੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਜਥੇਦਾਰ ਦੇ ਬਿਆਨ ਦੇ ਉੱਤੇ ਸਵਾਲ ਚੁੱਕਣਾ ਜਾਂ ਜਥੇਦਾਰ ਦੇ ਫੈਸਲੇ ਤੇ ਸਵਾਲ ਚੁੱਕਣਾ, ਇਹ ਆਪਣੇ ਆਪ ਦੇ ਵਿੱਚ ਉਲੰਘਣਾ ਜਿਹੜੀ ਹੈ ਉਹ ਮੰਨੀ ਜਾ ਸਕਦੀ ਹੈ?
ਦੇਖੋ, ਅਸੀਂ ਵੀ ਤਾਂ ਇਹੀ ਪਿੱਟ ਰਹੇ ਹਾਂ ਕਿ ਇੰਨੀ ਉੱਚ ਅਦਾਰੇ ਦੀ ਇੱਕ ਬੜੀ ਵੱਡੀ ਪੋਸਟ ਤੋਂ ਇਦਾਂ ਦਾ ਕੋਈ ਫੈਸਲਾ ਹੋਣਾ ਜਿਹੜਾ ਕੌਮੀ ਆਵਾਜ਼ ਨੂੰ ਦਬਾਉਂਦਾ ਹੋਵੇ, ਸਾਡੀ ਜਿਹੜੀ ਕੌਮ ਦੀ ਆਵਾਜ਼ ਆ ਉਹਨੂੰ ਦਬਾਉਂਦਾ ਹੋਵੇ, ਤੇ ਅਸੀਂ ਕਿਉਂ ਨਾ ਪਿੱਟੀਏ? ਅਸੀਂ ਤਾਂ ਆਪ ਇਸ ਚੀਜ਼ ਦੇ ਪੀੜਤ ਹਾਂ, ਅਸੀਂ ਤਾਂ ਇਸ ਚੀਜ਼ ਦਾ ਦੁੱਖ ਮਨਾਉਂਦੇ ਹਾਂ ਕਿ ਸਾਡੇ ਜਥੇਦਾਰਾਂ ਨੂੰ ਉਹ ਵਰਤਦੇ ਨੇ, ਸਾਡੇ ਅਦਾਰਿਆਂ ਨੂੰ ਇਹ ਵਰਤਦੇ ਨੇ। ਸਾਡੇ ਤੋਂ ਵੱਧ ਕੌਣ ਅਕਾਲ ਤਖਤ ਸਾਹਿਬ ਦੀ ਗਰਿਮਾ ਦੇ ਲਈ ਲੜਦਾ ਹੋਊਗਾ ਜਾਂ ਮਰਦਾ ਹੋਊਗਾ? ਅਸੀਂ ਤੇ ਅੱਜ ਤੱਕ ਇਸ ਚੀਜ਼ ਦੇ ਲਈ ਮਤਲਬ ਯਤਨਸ਼ੀਲ ਹਾਂ ਕਿ ਜਿਹੜੇ ਸਾਡੇ ਅਦਾਰੇ ਨੇ ਉਹ ਇਹਨਾਂ ਸਿਆਸੀ ਧਿਰਾਂ ਤੋਂ ਉੱਚਾ ਉੱਠ ਕੇ ਆਪਣੇ ਕੌਮੀ ਸਿਧਾਂਤਾਂ ਅਨੁਸਾਰ ਫੈਸਲੇ ਲੈਣ। ਇਸ ਦੇ ਲਈ ਤਾਂ ਅਸੀਂ ਯਤਨਸ਼ੀਲ ਹਾਂ। ਅਸੀਂ ਤਾਂ ਉਹਨਾਂ ਦੀ ਜਿਹੜੀ ਪੋਸਟ ਆ ਉਹਦੀ, ਜਿਹੜੇ ਉਹਨਾਂ ਦੀ ਕਹਿ ਲਓ ਜਗ੍ਹਾ ਆ, ਉਹਦੇ ਲਈ ਤਾਂ ਅਸੀਂ ਚਾਹੁੰਦੇ ਹਾਂ ਕਿ ਉਹਦਾ ਸਤਿਕਾਰ ਦੁਨੀਆ ਵਿੱਚ ਬਰਕਰਾਰ ਰਵੇ।
ਅਸੀਂ ਵੈਸੇ ਇਹ ਵੀ ਇੱਕ ਨੈਰੇਟਿਵ ਸਾਹਮਣੇ ਆ ਰਿਹਾ ਜਿੰਦਾ ਸਾਹਿਬ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ, ਹੋ ਸਕਦਾ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਆ ਗਿਆ ਹੋਵੇ ਕਿ ਉਹਨਾਂ ਤੇ ਲੱਗੇ ਇਲਜ਼ਾਮਾਂ ਦਾ ਭਾਰ ਜਾਂ ਵਜ਼ਨ ਕੁਝ ਜ਼ਿਆਦਾ ਆ ਤੇ ਉਹ ਆਪ ਹੌਲਾ ਹੋਣਾ ਚਾਹੁੰਦੇ ਹੋਣ, ਆਪ ਪੰਥ ਦੇ ਅੱਗੇ ਨਿਮਰਤਾ ਸਹਿਤ ਝੁਕਣਾ ਚਾਹੁੰਦੇ ਹੋਣ। ਇਹ ਵੀ ਕਿਹਾ ਜਾਂਦਾ ਕਿ ਅਕਾਲ ਤਖਤ ਸਾਹਿਬ ਜਾਂ ਹਰਿਮੰਦਰ ਸਾਹਿਬ ਜਿਹੜਾ ਝੁਕ ਕੇ ਆਵੇ ਤੇ ਉਹਨੂੰ ਮਾਫ ਕਰ ਦਿੱਤਾ ਜਾਂਦਾ। ਤੁਹਾਨੂੰ ਨਹੀਂ ਲੱਗਦਾ ਕਿ ਸੁਖਬੀਰ ਬਾਦਲ ਨੂੰ ਵੀ ਮਾਫ ਕਰ ਦਿੱਤਾ ਜਾਵੇਗਾ ਇਸ ਬਿਹਾਫ ਤੇ ਜਾਂ ਕਰ ਦੇਣਾ ਚਾਹੀਦਾ ਹੈ?
ਦੇਖੋ, ਇਹ ਮੁਆਫੀ ਹੋਊਗੀ ਜੇ ਉਸ ਨੂੰ ਜਥੇਦਾਰ ਸਿਆਸਤ ਤੋਂ ਸੰਨਿਆਸ ਦੇ ਦੇਵੇ, ਪੰਥ ਤੋਂ ਛੇਕ ਦੇਵੇ ਤੇ ਉਹ ਆਪਣੀ ਜਿਹੜੀ ਬਚੀ ਹੋਈ ਜ਼ਿੰਦਗੀ ਹੈ ਉਹ ਸੇਵਾ ਕਰਨ ਦੇ ਵਿੱਚ ਤੇ ਚੰਗੇ ਕੰਮ ਕਰਨ ਦੇ ਵਿੱਚ ਗੁਜ਼ਾਰ ਦੇਵੇ। ਇਹ ਉਹਦੇ ਲਈ ਮਾਫੀ ਹੋਊਗੀ। ਜੇ ਇਹ ਕੰਮ ਹੋਵੇ ਤੇ ਉਹ ਮਾਫੀ ਤੋਂ ਵੱਧ ਕੇ ਨਹੀਂ ਹੈਗਾ, ਕਿਉਂਕਿ ਜਿੰਨੇ ਵੱਡੇ ਉਸਨੇ ਗੁਨਾਹ ਕੀਤੇ ਆ, ਉਹਦੀ ਸਜ਼ਾ ਉਹਨੂੰ ਜਿਹੜੀ ਹੈ ਆਪਣੇ ਅਕਾਲ ਪੁਰਖ ਦੇ ਮੋਹਰੇ ਵੀ ਨਹੀਂ ਜਾ ਕੇ ਉਹ ਇਹਨਾਂ ਚੀਜ਼ਾਂ ਦੀ ਭੁੱਲਾਂ ਬਖਸ਼ਵਾ ਸਕਦਾ, ਜਿੰਨੀ ਉਹਨੇ ਵੱਡੇ ਗੁਨਾਹ ਕੀਤੇ ਆ।
ਅੱਛਾ, ਤੁਸੀਂ ਸੈਟੀਸਫਾਈਡ ਹੋ ਜਾਂ ਮਤਲਬ ਤੁਸੀਂ ਐਜ਼ ਅ ਸਿੱਖ ਸੈਟੀਸਫਾਈਡ ਹੈਗੇ ਹੋ ਇਸ ਫੈਸਲੇ ਤੋਂ ਭਲਾ?
ਦੇਖੋ, ਅਜੇ ਤਾਂ ਫੈਸਲਾ ਕੁਝ ਹੋਇਆ ਨਹੀਂ ਨਾ, ਅਜੇ ਤਾਂ ਉਹਨੂੰ ਤਨਖਾਹੀਆ ਕਰਾਰ ਕੀਤਾ ਹੈ। ਤੇ ਫੈਸਲਾ ਤੇ ਅਜੇ ਬਾਕੀ ਹੈ। ਜਦੋਂ ਤੇ ਜਾਏਗਾ, ਉਹਨੂੰ ਜਿਹੜੀਆਂ ਰਵਾਇਤਾਂ ਅਨੁਸਾਰ ਜਿਹੜੀਆਂ ਉਹਨੂੰ ਸਜ਼ਾਵਾਂ ਲੱਗਣਗੀਆਂ ਜਾਂ ਤਨਖਾਹ ਲੱਗਦੀ ਹੈ ਜਾਂ ਉਹਦੇ ਪ੍ਰਤੀ ਜਿਹੜਾ ਉਹਨੂੰ ਫੈਸਲਾ ਸੁਣਾਇਆ ਜਾਂਦਾ, ਉਹਨੂੰ ਉਹ ਕਿਸ ਇਮਾਨਦਾਰੀ ਨਾਲ ਨਿਭਾਉਂਦਾ ਆ, ਉਸ ਫੈਸਲੇ ਤੇ ਉਹ ਕਿੱਦਾਂ ਫੁੱਲ ਚਾੜ੍ਹਦਾ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਹੀ ਆਪਾਂ ਮੰਨਾਂਗੇ ਕਿ ਫੈਸਲਾ ਜਿਹੜਾ ਹੈ ਇਹ ਪੱਖਪਾਤੀ ਹੋਇਆ ਜਾਂ ਨਿਰਪੱਖ ਹੋਇਆ। ਕਿਉਂਕਿ ਫਿਲਹਾਲ ਤਾਂ ਮੈਨੂੰ ਇਹ ਚੀਜ਼ ਦੇ ਉੱਤੇ ਬਿਲਕੁਲ ਆਸ਼ੰਕਾ ਨਹੀਂ ਹੈਗੀ ਹੈ ਕਿ ਇਹ ਸਾਰਾ ਕੁਝ ਇਹਨਾਂ ਦੀ ਪਲੈਨਿੰਗ ਦੇ ਮੁਤਾਬਕ ਹੋ ਰਿਹਾ। ਇਹ ਸਭ ਕੁਝ ਆਪਣੇ ਮੁਤਾਬਕ ਕਰਾਉਣਾ ਜਾਣਦੇ ਆ।
ਪਲੈਨਿੰਗ ਕਿਸ ਤਰ੍ਹਾਂ ਕਹਿ ਰਹੇ ਹੋ? ਪਲੈਨਿੰਗ ਕੀ ਹੋ ਸਕਦੀ ਹੈ ਜਿੰਦਾ ਸਾਹਿਬ, ਪਲੈਨਿੰਗ ਕੀ ਹੋ ਸਕਦੀ ਤੁਹਾਡੇ ਹਿਸਾਬ ਨਾਲ?
ਤੁਸੀਂ ਦੇਖੋ ਨਾ ਕਿ ਜਿਹੜੇ ਉਹਨੇ, ਮੰਨ ਲਓ ਮੈਂ ਇੱਕ ਐਗਜ਼ਾਮਪਲ ਦੇ ਕੇ ਗੱਲ ਕਰਦਾ, ਮੰਨ ਲਓ ਰਾਮ ਰਹੀਮ ਦੀ ਸਾਰੀ ਜਿਹੜੀ ਐਕਟੀਵਿਟੀ ਹੈਗੀ ਹੈ, ਉਹਦੇ ਵਿੱਚ ਜੋ ਬਾਦਲਾਂ ਦਾ ਰੋਲ ਹੈਗਾ ਆ, ਉਸ ਰੋਲ ਨੂੰ ਉਹਦੀ ਜ਼ਿੰਦਗੀ 'ਚ ਕੱਢ ਕੇ ਵੇਖੀਏ, ਉਸ ਰੋਲ ਨੂੰ ਉਹਦੀ ਜ਼ਿੰਦਗੀ 'ਚੋਂ ਕੱਢ ਕੇ ਵੇਖੀਏ ਤੇ ਉਹਦੀ ਜ਼ਿੰਦਗੀ ਦੇ ਵਿੱਚ ਕੀ ਹੋਰ ਉਸ ਤੋਂ ਵੱਡੇ ਉਹਨੇ ਗੁਨਾਹ ਨਹੀਂ ਕੀਤੇ? ਕੀ ਆਪਾਂ ਬਰਗਾੜੀ ਭੁੱਲ ਸਕਦੇ ਹਾਂ? ਕੀ ਅਸੀਂ ਜਿਹੜੇ ਬੰਦੀ ਸਿੰਘਾਂ ਨੂੰ ਅੱਜ 35-35, 40-40 ਸਾਲ ਹੋ ਜਾਣੇ ਆ, ਇਹਨਾਂ ਦੇ ਰਾਜਸੀ ਸੱਤਾ ਦੇ ਆਨੰਦ ਮਾਣਨ ਦੇ ਬਾਵਜੂਦ ਵੀ ਉਹ ਚੀਜ਼ਾਂ ਜਿਹੜੀਆਂ ਉਹ ਲੁਕੀਆਂ ਰਹਿ ਜਾਣਗੀਆਂ? ਇਹਨਾਂ ਨੇ ਕੀ ਕੀਤਾ ਉਹਨਾਂ ਲੋਕਾਂ ਦੇ ਲਈ? ਕੌਮ ਦਾ ਜਥੇਦਾਰ, ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਂਕੇ ਤੱਕ ਇਹਨਾਂ ਨੇ ਸ਼ਹੀਦ ਕਰਾਇਆ। ਇਹਨਾਂ ਨੇ ਉਹਦੀ ਜਿਹੜੀ ਸਿੱਟ ਬਣੀ ਉਹਨੂੰ ਦੱਬ ਕੇ ਰੱਖ ਲਿਆ। ਇਹਨਾਂ ਨੇ ਕਿਹੜੇ ਗੁਨਾਹ ਨਹੀਂ ਕੀਤੇ? ਕਿਹੜੀ ਇੱਕ ਗਲਤੀ ਨੂੰ ਛੁਪਾ ਕੇ ਤੁਸੀਂ ਦੂਜੀ ਗਲਤੀ ਕਿਹੜੀ ਜਿਹੜੀ ਇਹਨਾਂ ਦੀ ਨਹੀਂ ਹੈਗੀ ਆ? ਇਹ ਸਭ ਤੋਂ ਵੱਡੇ ਗੱਦਾਰ ਨੇ ਕੌਮ ਦੇ। ਮੈਂ ਪਹਿਲੇ ਵੀ ਮੰਗ ਰੱਖੀ ਸੀ ਕਿ ਜਿਹੜਾ ਜਥੇਦਾਰ ਵੱਲੋਂ ਫੈਸਲਾ ਹੋਣਾ ਆ, ਉਹਦੇ ਵਿੱਚ ਜਿਹੜਾ ਇਹਦੇ sukhbirbadal ਦੇ ਬਾਪੂ ਨੂੰ ਜਿਹੜਾ ਫਖਰੇ ਕੌਮ ਦਾ ਖਿਤਾਬ ਦਿੱਤਾ ਸੀ, ਉਹ ਸਭ ਤੋਂ ਪਹਿਲੇ ਵਾਪਸ ਲਿਆ ਜਾਵੇ। ਉਸ ਦੇ ਯੋਗ ਨਹੀਂ ਹੈਗੇ ਆ।
ਉਹ ਵਾਪਸ ਲੈਣ ਤੋਂ ਬਾਅਦ ਇਹਨਾਂ ਕੋਲੋਂ ਸਿੱਖੀ ਵੀ ਖੋਹੀ ਜਾਵੇ, ਇਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ।
ਅੱਛਾ, ਇਸ ਦੇ ਨਾਲ ਨਾਲ ਮੈਂ ਆਹ ਵੀ ਪੁੱਛਣਾ ਚਾਹੁੰਦਾ, ਕਿਉਂਕਿ ਹੁਣ ਜੋ ਕੁਝ ਵਾਪਰ ਗਿਆ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਾਂ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਇਸ ਤੋਂ ਬਾਅਦ akalidal ਦਾ ਭਵਿੱਖ ਕਿਸ ਤਰ੍ਹਾਂ ਦੇਖਦੇ ਹੋ? ਮੈਂ ਪੁੱਛਣਾ ਚਾਹੁੰਦਾ ਕਿ ਜੇ ਸੁਖਬੀਰ ਸਿੰਘ ਬਾਦਲ ਨੂੰ ਚਲੋ ਬਾਅਦ ਵਿੱਚ ਸਜ਼ਾ ਵੀ ਲੱਗ ਜਾਂਦੀ ਹੈ, ਜੇ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਸੁਣਾ ਵੀ ਦਿੱਤੀ ਜਾਂਦੀ ਹੈ, ਇਸ ਦੇ ਬਾਵਜੂਦ ਕੀ ਤੁਹਾਨੂੰ ਲੱਗਦਾ ਕਿ akalidal ਚੜ੍ਹਾਈ ਦੇ ਉੱਤੇ ਆ ਸਕਦਾ ਵਾਪਸ, ਜੇ ਉਹਦੀ ਚੜ੍ਹਾਈ ਹੋ ਸਕਦੀ ਹੈ ਸੁਖਬੀਰ ਸਿੰਘ ਬਾਦਲ ਤੋਂ ਬਗੈਰ?
ਦੇਖੋ, akalidal ਰਿਵਾਈਵ ਉਦੋਂ ਹੀ ਕਰੂਗੀ ਜਦੋਂ ਸਾਰੇ ਪੁਰਾਣੇ ਪਾਪੀ ਜਿਹੜੇ ਇਹ ਤੋਂ ਲੱਥਣਗੇ ਤੇ ਸਿੱਖਾਂ ਦੀ ਕੋਈ ਨਈ ਸਿਆਸੀ ਜਮਾਤ ਜਿਹੜੀ ਹੈਗੀ ਹੈ ਉਹ ਦੁਬਾਰਾ ਕਾਰਜਸ਼ੀਲ ਹੋਊਗੀ। ਉਹਨਾਂ ਬੰਦਿਆਂ ਦੇ ਫੈਸਲਿਆਂ ਨਾਲ, ਉਹਨਾਂ ਦੇ ਜਿਹੜੇ ਕਰਮ ਨੇ, ਜਿਹੜੇ ਉਹਨਾਂ ਨੇ ਉਸ ਤੋਂ ਬਾਅਦ ਐਕਟੀਵਿਟੀਆਂ ਕਰਨੀਆਂ ਨੇ, ਉਦੋਂ ਇਹ ਚੀਜ਼ਾਂ ਪਤਾ ਲੱਗਣਗੀਆਂ ਕਿ ਇਹ ਜਥੇਬੰਦੀ
ਸਿੱਖਾਂ ਦੀ ਜਿਹੜੀ ਨਵੀਂ ਸਿਆਸੀ ਜਮਾਤ ਦੀ ਤੁਸੀਂ ਗੱਲ ਕੀਤੀ ਹੈ, ਉਹਦੇ ਵਿੱਚ ਤਾਂ ਆਲਰੇਡੀ ਸਰਬਜੀਤ ਸਿੰਘ ਖਾਲਸਾ ਉੱਭਰਦੇ ਪਏ ਨੇ, ਉਹਨਾਂ ਦਾ ਨਾਮ ਸਾਹਮਣੇ ਆ ਰਿਹਾ ਹੈ, ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਸਾਹਮਣੇ ਆ ਰਿਹਾ। ਕੀ ਤੁਹਾਡੀ ਮੁਰਾਦ ਉਹਨਾਂ ਦੇ ਨਾਲ?
ਨਹੀਂ, ਦੇਖੋ, ਮੇਰੀ ਕੋਈ ਕਿਸੇ ਨਾਲ ਕੋਈ ਹਜੇ ਮੁਰਾਦ ਨਹੀਂ, ਕਿਉਂਕਿ ਹਜੇ ਕਿਸੇ ਨੇ ਕੁਛ ਇਦਾਂ ਦਾ ਨਹੀਂ ਕੀਤਾ ਜਾਂ ਜਿਹਨੂੰ ਕਹਿ ਕੇ ਅਸੀਂ ਉਹਨਾਂ ਦੇ ਉੱਤੇ ਇਸ ਤਰੀਕੇ ਨਾਲ ਭਰੋਸਾ ਕਰ ਸਕੀਏ ਕਿ ਅੱਗੇ ਜਿਹੜੀ ਕੌਮੀ ਲੜਾਈ ਹੈ ਉਹ ਸਾਡੇ ਸਿੱਖ ਸਿਧਾਂਤਾਂ ਮੁਤਾਬਕ ਜਿੱਦਾਂ ਸਿੱਖਾਂ ਨੂੰ ਲੋੜ ਆ ਉੱਦਾਂ ਲੜੀ ਜਾ ਰਹੀ ਹੋਵੇ। ਹਜੇ ਤਾਂ ਉਹ ਸਮਾਂ ਪੈਣਾ ਆ ਜਦੋਂ ਇਹ ਚੀਜ਼ਾਂ ਸਮੇਂ ਦੇ ਬਾਅਦ ਸਾਹਮਣੇ ਆਣਗੀਆਂ ਕਿ ਕੌਣ ਕੀ ਕਿੱਦਾਂ ਆ। ਸਰਬਜੀਤ ਸਿੰਘ ਹੋਣਾਂ ਨੂੰ ਚਲੋ ਹਜੇ ਕੁਝ ਟਾਈਮ ਹੋਇਆ, ਹਜੇ ਤਾਂ ਉਹਨਾਂ ਦਾ ਇਹ ਜ਼ੋਰ ਲੱਗਾ ਹੋਇਆ ਕਿ ਕਿਸੇ ਤਰੀਕੇ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਤੇ ਉਸ ਤੋਂ ਬਾਅਦ ਕੋਈ ਨਵੀਂ ਪਾਲਿਸੀ ਘੜਨਗੇ, ਤੇ ਉਹ ਤੇ ਆਪ ਡਿਪੈਂਡ ਨੇ ਹਜੇ, ਤੇ ਹਜੇ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਵਿਹਲ ਨਹੀਂ ਹੈ ਹਜੇ। ਜਦੋਂ ਦੇਖੋ ਅੱਗੇ ਸਮਾਂ ਆਊਗਾ ਫਿਰ ਪਤਾ ਲੱਗੂਗਾ ਕਿ ਕੌਣ ਕਿੰਨਾ ਕੌਮ ਨੂੰ ਲੈ ਕੇ, ਪੰਥ ਨੂੰ ਲੈ ਕੇ ਦਰਦ ਰੱਖਦਾ ਆ ਤੇ ਕਿੱਦਾਂ ਦੀ ਉਹਨਾਂ ਦੀ ਸੋਚ ਆ। ਬਾਕੀ ਹਜੇ ਤਾਂ ਮੈਂ ਇਹੀ ਕਹੂੰਗਾ ਕਿ ਪਹਿਲੇ ਜਿਹੜਾ ਬਾਦਲਾਂ ਵਾਲਾ ਟੌਪਿਕ ਹੈ, ਇਹ ਕਿਸੇ ਤਰੀਕੇ ਚੈਪਟਰ ਕਲੋਜ਼ ਹੋਵੇ। ਜਿੰਨੇ ਇਹ ਪੁਰਾਣੇ ਪਾਪੀ ਨੇ ਇਹ ਸਾਰੇ ਪਹਿਲੇ ਕੌਮ ਦੇ ਗਲੋਂ ਲੱਥਣ, ਫਿਰ ਅਗਲੀ ਕਾਰਵਾਈ ਜਿਹੜੀ ਹੈ ਉਹ ਕੌਮੀ ਬੰਦਿਆਂ ਦੇ ਮੁਤਾਬਕ। ਬੜੇ ਪੰਥਕ ਬੰਦੇ ਨੇ, ਬੜੀ ਜਥੇਬੰਦੀਆਂ ਨੇ ਜਿਹੜੇ ਆਪਣੇ ਆਪ ਨੂੰ ਸਰਵਾਈਵ ਕਰਨ ਦੇ ਲਈ ਵੀ ਮਤਲਬ ਯਤਨ ਇਦਾਂ ਇੰਨੇ ਮੁਸ਼ਕਲ ਹੋਏ ਪਏ ਨੇ ਕਿ ਅਸੀਂ ਆਪਣੀਆਂ ਜਿਹੜੀਆਂ ਬੇਸਿਕ ਮੰਗਾਂ ਨੇ, ਬੇਸਿਕ ਲੋੜਾਂ ਨੇ, ਬੇਸਿਕ ਜਿਹੜੀਆਂ ਕੌਮ ਦੇ ਲਈ ਗੱਲਾਂ ਨੇ, ਜਿਹੜੀਆਂ ਆਮ ਜਿਹੜੀਆਂ ਆਵਾਜ਼ ਜਿਹੜੀ ਬਾਹਰ ਲੈ ਕੇ ਆਉਣ ਦੀ ਗੱਲ ਹੈ, ਉਹ ਵੀ ਸਾਨੂੰ ਜਗ੍ਹਾ ਨਹੀਂ ਮਿਲਦੀ ਰੱਖਣ ਨੂੰ, ਕਰਨ ਨੂੰ। ਤੇ ਹਜੇ ਤਾਂ ਬੜਾ ਕੁਝ ਪਿਆ ਹੋਇਆ ਤੇ ਸਮਾਂ ਦੱਸੂਗਾ, ਸਮਾਂ ਦੱਸੂਗਾ ਜੀ।
ਠੀਕ ਹੈ, ਠੀਕ ਹੈ, ਬਿਲਕੁਲ ਜਿੰਦਲ ਸਾਹਿਬ, ਬਹੁਤ ਸ਼ੁਕਰੀਆ। ਆਉਂਦਾ ਸਮਾਂ ਕੀ ਲੈ ਕੇ ਆਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।